ਪੰਚਾਇਤੀ ਚੋਣਾਂ ਨੂੰ ਲੈ ਕੇ Harjinder ਸਿੰਘ ਰਾਜੂ ਪਿੰਡ ਠੀਕਰੀਵਾਲ ਨੂੰ ਪਿੰਡ ਵਾਸੀਆਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। Harjinder ਸਿੰਘ ਰਾਜੂ ਦੇ ਸਮਰਥਨ ਵਿੱਚ ਚੋਣ ਪ੍ਰਚਾਰ ਲਈ ਲੋਕ ਉਤਰ ਪਏ ਹਨ। encounter News ਬਰਨਾਲਾ ਤੋਂ ਅਮਨਦੀਪ ਸਿੰਘ ਗੋਲਾ ਦੀ ਰਿਪੋਰਟ।
ਪਿੰਡ ਚੱਲ ਰਿਹਾ।
ਹਾਂ, ਕੀ ਨਾਂ ਤੁਹਾਡਾ ਜੀ?
ਪਿੰਡ ਠੀਕਰੀਵਾਲਾ ਦੇ ਜੋ ਸਰਪੰਚੀ ਦੀ ਚੋਣ ਹੋ ਰਹੀ ਹੈ, ਉਹਦੇ 'ਚ ਮੈਂ ਐਸਸੀ ਕੈਟਾਗਰੀ ਕਿੰਨੋਂ ਮੈਂ ਕੈਂਡੀਡੇਟ ਹਾਂ।
ਨਾਮ ਕੀ ਆ?
ਕੀ ਨਾਂ ਤੁਹਾਡਾ?
ਅਤੇ ਮੈਂ
ਬੋਲਦਾ ਥੋੜਾ ਜਿਹਾ ਉੱਚਾ।
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਰਜਿੰਦਰ ਸਿੰਘ ਰਾਜੂ, ਚੇਅਰਮੈਨ, ਮੈਂ ਪੰਚਾਇਤੀ ਰਾਜ ਦਾ ਵਾਈਸ ਪ੍ਰੈਜ਼ੀਡੈਂਟ ਵੀ ਹਾਂ Punjab ਦਾ। ਅਤੇ ਸਰਕਾਰ ਦਾ ਲਾਹਾ ਲੈਣ ਲਈ ਅਸੀਂ ਇਹ ਜੰਗ ਲੜ ਰਹੇ ਹੈਗੇ। ਪਿੰਡ ਦੇ ਜੋ ਪਹਿਲਾਂ ਆਜ਼ਾਦੀ ਤੋਂ ਬਾਅਦ ਫਸਟਲੀ ਸਾਡਾ ਪਿੰਡ ਪਹਿਲੀ ਤਾਂ 'ਤੇ ਐਸਸੀ ਹੋਇਆ ਅਤੇ ਅਸੀਂ ਇਹਦੇ ਵਿਕਾਸ ਬਹੁਤ ਜੰਗੀ ਪੱਧਰ 'ਤੇ ਕਰਵਾਉਣਾ। ਪਿੰਡ ਦੀਆਂ ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਆ, ਪਿੰਡ ਦੇ ਵਿੱਚ ਸੀਵਰੇਜ ਸਿਸਟਮ ਨਹੀਂ ਹੈ। ਸਾਡੀ ਪਹਿਲ ਹੋਊਗੀ ਸਕੂਲਾਂ ਦੇ ਵਿੱਚ ਟੀਚਰ ਹੋਣ, ਹਸਪੀਟਲ ਦੇ ਵਿੱਚ ਡਾਕਟਰ ਹੋਣ, ਦਵਾਈਆਂ ਹੋਣ ਸਾਡੇ ਪਰਿਵਾਰਾਂ ਨੂੰ ਮਿਲਣ ਲਈ, ਸਾਡੇ ਗਰੀਬ ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਹੋਵੇ ਅਤੇ ਸੀਵਰੇਜ ਹੋਵੇ, ਸਟਰੀਟ ਲਾਈਟਾਂ ਅਤੇ ਹੋਰ ਵੀ ਪਿੰਡ ਦੇ ਬਹੁਤ ਵਿਕਾਸ ਨੇ। ਜੋ ਪਾਣੀ ਦਾ ਨਿਕਾਸ ਆ ਜ਼ਿਆਦਾਤਰ ਇਹ ਆ। ਪਰ ਮੈਂ ਸਮੁੱਚੀ ਨਗਰ ਪੰਚਾਇਤ ਜਾਂ ਨਗਰ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬਗੈਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੇਰਾ ਸਾਥ ਦਿਓ। ਇਹ ਨਕਰ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
ਯਾਰ ਲਿਆਦਾ ਚੇਅਰਮੈਨ ਯਾਰ।
ਚੇਅਰਮੈਨ ਸਾਹਿਬ ਜਿੰਦਾਬਾਦ, ਚੇਅਰਮੈਨ ਸਾਹਿਬ ਜਿੰਦਾਬਾਦ, ਚੇਅਰਮੈਨ ਸਾਹਿਬ ਜਿੰਦਾਬਾਦ, ਚੇਅਰਮੈਨ ਸਾਹਿਬ।
ਹਾਂ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ ਜੀ, ਤੁਸੀਂ ਜਾਣੀ ਕਿ ਐਮਐਲਏ ਇੱਥੇ ਇੱਕ ਰਜਿੰਦਰ ਰਾਜੂ ਜੀ ਆਪਣਾ ਸਰਪੰਚ ਦੀ ਪਿੰਡ ਠੀਕਰੀਵਾਲ ਤੋਂ ਚੋਣ ਲੜ ਰਹੇ ਨੇ, ਤੁਸੀਂ ਇਹਨੂੰ ਸਮਰਥਨ ਦਿੱਤਾ, ਕੀ ਸੋਚ ਕੇ ਦਿੱਤਾ ਸਮਰਥਨ?
ਹਾਂਜੀ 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 ਹਾਂਜੀ। ਕਿਉਂਕਿ ਇੱਕ ਤਾਂ ਨਵੀਂ ਜਨਰੇਸ਼ਨ ਦੇ ਹੈਗੇ ਨੇ ਜੀ ਉਹ, ਅਤੇ ਬਾਕੀ ਉਹਨਾਂ ਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਨਵੀਂ ਸੋਚ ਦੇ ਅਪਣਾ ਕੇ ਚੱਲ। ਪਹਿਲਾਂ ਵੀ ਉਹਨਾਂ ਨੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ ਅਤੇ ਹੁਣ ਵੀ ਜਿਵੇਂ ਕਲੱਬਾਂ ਨਾਲ ਜੁੜੇ ਹੋਏ ਨੇ, ਉਹ ਨਵੀਂ ਜਨਰੇਸ਼ਨ ਨਾਲ ਜੁੜੇ ਹੋਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਦੇ, ਅਤੇ ਅਸੀਂ ਉਹਨਾਂ ਇਸ ਲਈ ਚੁਣਿਆ ਅਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਵੱਧ ਤੋਂ ਵੱਧ ਨਵੀਂ ਜਨਰੇਸ਼ਨ ਆ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈਗੀ ਅਤੇ ਬਜ਼ੁਰਗ ਸਾਹਿਬ, ਅਸੀਂ ਰਲ ਮਿਲ ਕੇ ਚੱਲ ਰਹੇ ਹਾਂ।
ਤੁਹਾਨੂੰ ਲੱਗਦਾ ਵੀ ਜਿਹੜੇ ਇਹ ਆਪਣੇ ਰਾਜੂ ਜੀ ਨੇ ਸਰਪੰਚ ਚੁਣਨ ਤੋਂ ਬਾਅਦ ਵੀ ਸਾਰੇ ਕੰਮ ਪੂਰੇ ਕਰੂਗਾ?
ਨਹੀਂ ਪੂਰੇ ਕਰਨਗੇ, ਅਸੀਂ ਬਹੁਤ ਟਾਈਮ ਤੋਂ ਉਹਨਾਂ ਨਾਲ ਜੁੜੇ ਹੋਏ ਹਾਂ ਜੀ ਅਤੇ ਉਹ ਸਰਕਾਰ ਨਾਲ ਜੁੜੇ ਬਹੁਤ ਵਧੀਆ ਬੰਦੇ, ਨਾਈਸ ਬੰਦੇ ਨੇ ਸਾਡੇ ਜੀ। ਪਹਿਲਾਂ ਤੋਂ ਉਹਨਾਂ ਨਾਲ ਅਟੈਚਮੈਂਟ ਬਹੁਤ ਜ਼ਿਆਦਾ ਜੀ। ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਚਤਨ ਕੌਰ।
ਰਣਕੌਰ ਜੀ, ਤੁਸੀਂ ਜਾਣੀ ਕਿ ਐਮਐਲਏ ਇਹ ਰਾਜੂ ਨੂੰ ਜਿਹੜਾ ਪਿੰਡ ਦੇ ਸਰਪੰਚ ਵਾਸਤੇ ਕਰ ਰਹੇ ਹੋ, ਕਿਉਂ, ਕਾਹਦੇ ਵਾਸਤੇ?
ਕਰਨ ਵਾਸਤੇ ਗਰੀਬਾਂ ਦਾ ਕੰਮ, ਸਾਰਿਆਂ ਬੀਹਾਂ ਦਾ ਕੰਮ, ਜਿਹੜੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੂੰ ਕੋਈ ਪੈਨਸ਼ਨ ਨਹੀਂ ਦੇ ਰਿਹਾ, ਕੋਈ ਇਹਨਾਂ ਦਾ ਕੰਮ ਨਹੀਂ ਕਰ ਰਿਹਾ। ਇਸ।
ਤੁਹਾਨੂੰ ਉਮੀਦ ਹੈ ਜਿੱਤਣ ਤੋਂ ਬਾਅਦ ਤੁਹਾਡੇ ਸਾਰੇ ਕੰਮ ਕਰੂਗਾ ਇਹ?
ਹਾਂਜੀ, ਕਰੂਗਾ, ਕਰੂਗਾ, ਜੇ ਜਿੱਤੂਗਾ ਕਰੂਗਾ ਹੀ।
ਹਾਂ, ਸਾਨੂੰ ਉਮੀਦ ਆ ਜੀ। ਸਾਨੂੰ ਹਾਂ ਜੀ, ਉਮੀਦ ਆ ਸਾਨੂੰ ਵੀ, ਸਾਨੂੰ ਉਮੀਦ ਆ ਵੀ ਸਾਡੇ ਕੰਮ ਕਰੂਗਾ ਇਹ। ਹਾਂ, ਸਾਡਾ ਬੁਰਾ ਹਾਲ, ਸਾਨੂੰ ਉਮੀਦ ਆ ਜੀ, ਸਾਨੂੰ ਉਮੀਦ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਤੁਸੀਂ ਇੱਕ ਰਾਜੂ ਜਿਹੜਾ ਇੱਥੋਂ ਚੇਅਰਮੈਨ ਵੀ ਆ, ਉਹਨੂੰ ਸਰਪੰਚੀ ਚੋਣ ਲਈ ਸਮਰਥਨ ਦੇ ਰਹੇ ਹੋ ਜੰਗ ਪੀੜ੍ਹੀ, ਕਿਉਂ?
ਸਰ, ਕਿਉਂਕਿ ਜਿਹੜੇ ਬੰਦੇ ਨੇ ਬਹੁਤ ਨਾਈਸ ਪਰਸਨ ਨੇਗੇ, ਇਹਨਾਂ ਨੇ ਸਾਡਾ ਕਲੱਬ ਵਿੱਚ ਬਹੁਤ ਸਹਿਯੋਗ ਦਿੱਤਾ ਸਾਨੂੰ। ਇਹਨਾਂ ਨੇ ਪਹਿਲਾਂ ਅਸੀਂ ਟੂਰਨਾਮੈਂਟ ਕਰਵਾ ਕੇ ਹਟੇ ਹਾਂ ਅਤੇ ਬਾਕੀ ਸਾਰੇ ਪਿੰਡ ਨੂੰ ਬਹੁਤ ਸਮਰਥਨ ਦਿੰਦੇ ਨੇਗੇ ਅਤੇ ਹਰੇਕ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਅਤੇ ਹਰੇਕ ਨੂੰ ਆਪਦੇ ਵੱਲੋਂ ਫੁੱਲ ਫੰਡ, ਗ੍ਰਾਂਟ, ਜੋ ਵੀ ਆਪਦੀ ਜਿੰਨੀ ਸ਼ਰਧਾ ਹੁੰਦੀ ਹੈ, ਵੱਧ ਤੋਂ ਵੱਧ ਸਾਡਾ ਸਹਿਯੋਗ ਕਰਦੇ ਨੇ ਅਤੇ ਤਾਂ ਕਰਕੇ ਇਹਨਾਂ ਨੂੰ ਫੁੱਲ ਸਮਰਥਨ ਦੇ ਰਹੇ ਹਾਂ। ਸਾਡਾ ਸਾਰਾ ਪਿੰਡ ਸਮਰਥਨ ਦੇ ਰਿਹਾ ਇਹਨਾਂ ਨੂੰ ਫੁੱਲ।
ਇਹ ਜੀ। ਹਾਂਜੀ।
ਤੁਸੀਂ ਇਹਨੂੰ ਜਾਣੀ ਕਿ ਕਾਹਦੇ ਵਾਸਤੇ ਚੁਣ ਰਹੇ ਹੋ?
ਹਾਂਜੀ, ਵੱਧ ਤੋਂ ਵੱਧ ਜੀ ਅਸੀਂ ਉਹ ਕਰਾਂਗੇ, ਸਾਡੇ ਜਿਹੜੇ ਪਿੰਡ ਦੇ ਵਿਕਾਸ ਖੜ੍ਹੇ ਨੇ ਉਹ ਅਸੀਂ ਪੂਰੇ ਕਰਾਂਗੇ ਜੀ। ਇਹ ਵੱਡਾ ਭਾਈ ਹੈ ਜੀ ਚੇਅਰਮੈਨ ਸਾਹਿਬ, ਇਹਨੇ ਸਰਪੰਚ ਤੋਂ ਇਲਾਵਾ ਵੀ ਪਹਿਲਾਂ ਵੀ ਇਹੋ ਜਿਹੇ ਕੰਮ ਕਰੇ ਨੇ ਜੀ, ਦੁਨੀਆ ਨੂੰ ਲੋਕਾਂ ਵਾਲਿਆਂ ਨੂੰ ਆਪ ਪਤਾ ਜੀ ਸਾਰੀ ਗੱਲਬਾਤ ਪਿੰਡ ਦਾ ਜੀ।